ਨਾ ਭਾਜੀ ਆਪਣਾ ਹੋਰ ਕੀ ਗੱਲ ਹੋਈ ਹੈ ਮੇਰਾ ਨਾਮ ਕਿਰਨ ਕੁਮਾਰਾ ਜੀ ਮੈਂ ਗੱਡੀ ਮੇਰੀ ਹੈ ਅਜੀਪੁਰ ਤੋਂ ਭਰ ਕੇ ਅਜ ਨਾਲੇ ਜਾ ਰਹੀ ਹੈ ਤੇ ਰਾਤ ਕੇ ਗੱਡੀ ਨਾਲ ਇਹਨੂੰ ਸਾਈਡ ਦਬਾਤੀ ਸਾਈਡ ਦਬਾਤੀ ਇਹਨਾਂ ਆਪਣਾ ਫੇਚਾਂਦੇ ਫੇਚਾਂਦੇ ਗੱਡੀ ਕੱਚੇ ਲਾਈ ਹੈ ਕੱਚੇ ਲਾਂ ਤੋਂ ਬਾਅਦ ਗੱਡੀ ਪਲਟ ਗਈ ਵੇ ਇੱਕ ਆਪੂ ਹੋ ਗਏ ਕੱਚੀ ਜਗਾ ਸੀ ਨੁਕਰਾ ਖੱਤੀਆਂ ਸਾਰੀਆਂ ਇਹ ਰੋਡ ਵਾਲੇ ਕਰਦੇ ਪੱਕੀਆਂ ਇਹਦੇ ਕਰਕੇ ਇਹ ਹਾਸਾ ਹੋ ਗਿਆ ਭਾਜੀ ਪੁੱਤ ਸਵਾਰਿਆ ਕਿੱਥੇ ਜਾ ਰਿਹਾ ਸੀ ਅਜ ਨਾਲੇ ਕ੍ਰੈਸ਼ਰ ਦਾ ਮਾਲ ਦਾ ਹਾਂ ਜੀ ਜੀ ਕ੍ਰੈਸ਼ਰ ਦਾ ਮਾਲ ਨਹੀਂ ਜੀ ਨਹੀਂ ਆਹੀ ਮਾਲ ਖਰੀਦ ਕੇ ਭਰ ਗਿਆ ਸੀ ਜੀ ਅੱਛਾ ਖਰੀਦ ਕੇ ਰੱਖਿਆ ਸੀ ਨਾਲੇ ਦੇਰੇ ਜੀ ਡਰਾਈਵਰ ਦਾ ਕੀ ਨਾਮ ਹੈ ਔਰ ਡਰਾਈਵਰ ਦਾ ਨਾਮ ਸੋਨ ਲਾਲਾ ਜੀ ਕਿੰਨਾ ਤਨੁਸਤ ਹੋਇਆ ਨੁਕਸਾਨ ਭਾਜੀ ਗੱਡੀ ਦਾ ਹੈ ਕਿਵਨ ਹੈ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਤੇ ਅੱਗੇ ਹੋਰ ਵੀ ਹੈਗਾ ਇੰਜਨ ਨੂੰ ਵੀ ਹੈਗਾ ਥੋੜਾ ਇਹ ਤੁਹਾਡਾ ਪੱਥਰ ਪੱਥਰ ਤੇ ਨਹੀਂ ਖਰਾਬ ਹੋਏਗਾ ਜੀ ਨਹੀਂ ਪੱਥਰ ਨਹੀਂ ਖਰਾਬ ਹੋਣਾ ਜੀ ਪੱਥਰ ਚੱਕਾਏ ਜਾਣਾ ਇਸ ਦਾ ਡਰਾਈਵਰ ਹੈ ਠੀਕ ਹੈ ਜੀ ਇਹਦਾ ਬਚਾਓ ਹੋ ਗਿਆ ਹੁਣ ਰਾਤ ਕੀ ਅਰੇਂਜਮੈਂਟ ਕੀਤਾ ਜਾ ਰਿਹਾ ਤੇਲੀ ਇਹਦੇ ਲਈ ਕੁਛ ਨਹੀਂ ਇਹਦੇ ਲਈ ਵਾਸੋਂ ਦੂਜੀ ਗੱਡੀ ਦੇਵਾਂਗੇ ਇਹਨੂੰ ਥੋੜੇ ਦਿਨ ਵਾਸਤੇ ਜਦ ਤੱਕ ਇਹਦਾ ਕੰਮ ਹੁੰਦਾ ਜਦ ਤੱਕ ਇਹਦਾ ਕੰਮ ਹੁੰਦਾ ਉਹਦੇ ਬਾਅਦ ਜਦ ਗੱਡੀ ਤਿਆਰ ਹੋਣੀ ਦੁਬਾਰਾ ਇਹਨੂੰ ਦਿੱਤੀ ਜਾਏਗੀ ਗੱਡੀ ਸਿੱਧੀ ਕਰਨ ਲਈ ਵੀ ਅਰੇਂਜਮੈਂਟ ਕਰ ਲਈ ਹਾਂ ਜੀ ਹਾਈ ਡਰਾਈਵਰ ਆ ਗਿਆ ਟ੍ਰੇਨ ਆ ਗਈ ਇਹ ਗੱਡੀ ਏਜੰਸੀ ਛੱਡ ਕੇ ਜਾਣਾ ਹੈ ਤਾਂ ਪਤਾ ਵੀ ਹੁਣ ਦੂਜੀ ਗੱਡੀ ਮੰਗਾਈ ਹਾਂ ਦੂਜੀ ਗੱਡੀ ਮੰਗਾਈ ਦੂਜੀ ਗੱਡੀ ਆ ਰਹੀ ਹੈ ਖਾਲੀ ਤੇ ਉਹਦੇ ਜੇ ਆਪਣੇ ਚੇਤੇ ਹੋਵਾ ਕੇ ਦੇ ਭੇਜਦਾ ਇਹਦਾ ਸਾਰੇ ਕੱਚੀਆਂ ਰੱਖੀਆਂ ਹੋਈਆਂ ਨੇ ਸੈਟਾਂ ਨੂੰ ਮਿੱਟੀ ਨਹੀਂ ਪਾਈ ਹੋਈ ਜੀ ਮਿੱਟੀ ਹੈ ਜੀ ਹਾਂ ਮਿੱਟੀ ਸਾਈਡ ਦੇ ਵਿੱਚ ਘਾਟ ਤੋਂ ਘਾਟ ਪਾਈ ਪਾਈ ਬੋਟੇ ਮਿੱਟੀ ਚਾਹੀਦੀ ਉਹ ਮਿੱਟੀ ਨਹੀਂ ਹੈਗੀ ਇੱਕ ਇੱਕ ਬੋਟੇ ਮਿੱਟੀ ਨਹੀਂ ਹੈਗੀ